ਅਰਦਾਸ ਆਪਾਂ ਸਾਰੇ ਹੀ ਕਰਦੇ ਹਾਂ ਜਾਂ ਕਿਸੇ ਤੋਂ ਕਰਵਾਉਂਦੇ ਹਾਂ। ਅਰਦਾਸ ਕਿਵੇਂ ਕਰਨੀ ਚਾਹੀਦੀ ਹੈ, ਕਿੰਨਾ ਸਮਾਂ ਕਰਨੀ ਚਾਹੀਦੀ ਹੈ, ਕੀ ਕੀ ਮੰਗਣਾ ਚਾਹੀਦਾ ਹੈ, ਇਸ ਬਾਰੇ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਜਾਂ ਕਥਾਵਾਚਕਾਂ ਤੋਂ ਸੁਣਿਆ ਹੋਵੇਗਾ। ਪਰ ਸਾਨੂੰ ਕਿਹੜੀ ਅਰਦਾਸ ਨਹੀਂ ਕਰਨੀ ਚਾਹੀਦੀ, ਕੀ ਨਹੀਂ ਮੰਗਣਾ ਚਾਹੀਦਾ, ਇਸ ਬਾਰੇ ਬਹੁਤ ਘੱਟ ਤੁਸੀਂ ਸੁਣਿਆ ਹੋਵੇਗਾ। ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ, ਸੋ ਵੀਡੀਓ ਅੰਤ ਤੱਕ ਜ਼ਰੂਰ ਦੇਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅਰਦਾਸ ਦਾ ਮਤਲਬ ਹੁੰਦਾ ਹੈ ਬੇਨਤੀ ਕਰਨਾ, ਆਪਣੇ ਦਿਲ ਦੀ ਇੱਛਾ, ਆਪਣੀ ਖੁਆਇਸ਼ ਨੂੰ ਪਰਮਾਤਮਾ ਪਾਸੋਂ ਮੰਗਣਾ। ਇਸ ਦੇ ਲਈ ਕੋਈ ਬਹੁਤੇ ਔਖੇ ਭਾਰੇ ਨੇਮ ਨਹੀਂ ਵਰਤੇ ਜਾਂਦੇ। ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚਾਹੀਦਾ ਹੈ ਕਿ ਆਪਣੀ ਅਰਦਾਸ ਆਪ ਕਰਨੀ ਸਿੱਖਣੀ ਚਾਹੀਦੀ ਹੈ ਤੇ ਉਹ ਵੀ ਭਾਵਨਾ ਸਹਿਤ। ਕਹਿੰਦੇ ਹਨ ਕਿ ਇੱਕ ਵਾਰ ਗੁਰੂ ਸਾਹਿਬ ਦੇ ਦਰਬਾਰ ਵਿੱਚ ਇੱਕ ਔਰਤ ਆਉਂਦੀ ਹੈ ਅਤੇ ਭਾਵੁਕਤਾ ਦੇ ਵਿੱਚ ਕਹਿੰਦੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ। ਗੁਰੂ ਸਾਹਿਬ ਦੇ ਦਰਬਾਰੀ ਕਹਿੰਦੇ ਹਨ ਕਿ ਗੁਰੂ ਸਾਹਿਬ, ਇਹ ਔਰਤ ਤਾਂ ਤੁਹਾਨੂੰ ਗਲਤ ਬੋਲ ਰਹੀ ਹੈ। ਤਾਂ ਗੁਰੂ ਸਾਹਿਬ ਅੱਗੋਂ ਕਹਿੰਦੇ ਹਨ ਕਿ ਅਸੀਂ ਉਸ ਦੀ ਭਾਵਨਾ ਸਮਝਦੇ ਹਾਂ। ਉਤਸ਼ਾਹ ਦੇ ਵਿੱਚ, ਭਾਵੁਕਤਾ ਦੇ ਵਿੱਚ ਉਹ ਚਾਹੇ ਗਲਤ ਸ਼ਬਦ ਬੋਲ ਗਈ ਹੈ, ਪਰ ਉਹ ਕਹਿਣਾ ਇਹੀ ਚਾਹੁੰਦੀ ਹੈ, ਮੈਂ ਪਾਪੀ ਤੂੰ ਬਖਸ਼ਣਹਾਰ। ਅਰਦਾਸ ਕਰਨ ਵਾਲੇ ਦੀ, ਬੇਨਤੀ ਕਰਨ ਵਾਲੇ ਦੀ ਭਾਵਨਾ ਸਹੀ ਹੋਣੀ ਚਾਹੀਦੀ ਹੈ। ਇੱਥੇ ਸ਼ਬਦ ਮਾਇਨੇ ਨਹੀਂ ਰੱਖਦੇ। ਜੇਕਰ ਤੁਸੀਂ ਵੱਡੇ ਵੱਡੇ ਸ਼ਬਦ, ਔਖੇ ਔਖੇ ਸ਼ਬਦ ਵੀ ਵਰਤੋ, ਅਲੰਕਾਰ, ਵਿਆਕਰਨ ਵਰਤੋ, ਪਰ ਭਾਵਨਾ ਸਹੀ ਨਹੀਂ ਹੈ, ਭਾਵਨਾ ਮੰਦੀ ਹੈ, ਤਾਂ ਅਜਿਹੀ ਅਰਦਾਸ ਵੀ ਪ੍ਰਵਾਨ ਨਹੀਂ ਹੈ। ਇਸ ਦੇ ਉਲਟ ਜੇਕਰ ਤੁਸੀਂ ਭਾਵਨਾ ਤੋਂ ਬਿਲਕੁਲ ਸਧਾਰਨ ਅਰਦਾਸ ਵੀ ਕਰੋ, ਬਿਲਕੁਲ ਸਾਫ਼ ਸਿੱਧੇ ਸ਼ਬਦਾਂ ਦੇ ਵਿੱਚ ਜੋ ਤੁਹਾਨੂੰ ਚਾਹੀਦਾ ਹੈ ਉਹ ਮੰਗਦੇ ਹੋ, ਤਾਂ ਉਹ ਵੀ ਪ੍ਰਵਾਨ ਹੁੰਦਾ ਹੈ। ਇਸ ਦੀ ਇੱਕ ਉਦਾਹਰਨ ਭਗਤ ਧੰਨਾ ਜੀ ਦੇ ਜੀਵਨ ਚੋਂ ਮਿਲਦੀ ਹੈ, ਜਿਨ੍ਹਾਂ ਦੀ ਆਰਤੀ ਅਸੀਂ ਰੋਜ਼ ਸ਼ਾਮ ਨੂੰ ਸੁਣਦੇ ਹਾਂ, ਜਿਸ ਵਿੱਚ ਉਹ ਬਿਲਕੁਲ ਸਧਾਰਨ ਸ਼ਬਦਾਂ ਦੇ ਵਿੱਚ ਆਪਣੀ ਮੰਗ ਪਰਮਾਤਮਾ ਅੱਗੇ ਰੱਖਦੇ ਹਨ। ਦਾਲ ਸੀਧਾ ਮੰਗੋ ਘਿਓ, ਮਤਲਬ ਕਿ ਪਰਮਾਤਮਾ ਤੂੰ ਮੈਨੂੰ ਦਾਲ ਦੇ, ਸੀਧਾ ਦੇ, ਘਿਓ ਦੇ ਦੇ। ਦਾਲ ਸੀਧਾ ਮੰਗੋ ਘਿਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਜਿਸ ਦੇ ਨਾਲ ਮੈਨੂੰ ਖੁਸ਼ੀ ਪ੍ਰਾਪਤ ਹੋਵੇ। ਇਸ ਤੋਂ ਸਧਾਰਨ ਸ਼ਬਦ ਕੀ ਹੋ ਸਕਦੇ ਹਨ ਕਿ ਉਸ ਨੂੰ ਦਾਲ ਚਾਹੀਦੀ ਸੀ, ਸੀਧਾ ਚਾਹੀਦਾ ਸੀ, ਘਿਓ ਚਾਹੀਦਾ ਸੀ, ਤੇ ਸਿੱਧਾ ਉਸਨੇ ਪਰਮਾਤਮਾ ਪਾਸੋਂ ਮੰਗ ਲਿਆ ਅਤੇ ਜ਼ਿਆਦਾ ਔਖੇ ਅਤੇ ਭਾਰੀ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ। ਸੋ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਅਰਦਾਸ ਭਾਵਨਾ ਸਹਿਤ ਹੋਣੀ ਚਾਹੀਦੀ ਹੈ। ਭਾਵਨਾ ਰਹਿਤ ਅਰਦਾਸ ਪਰਮਾਤਮਾ ਦੇ ਪਾਸ ਪ੍ਰਵਾਨ ਨਹੀਂ ਹੁੰਦੀ। ਤੁਸੀਂ ਜਿੰਨੀਆਂ ਮਰਜ਼ੀ ਅਰਦਾਸਾਂ ਕਰੀ ਜਾਓ, ਜੋਦੜੀਆਂ ਕਰੀ ਜਾਓ, ਪਰ ਜੇਕਰ ਤੁਹਾਡੀ ਭਾਵਨਾ ਨਹੀਂ ਹੈ ਤੇ ਉਸ ਤੇ ਵਿਸ਼ਵਾਸ ਨਹੀਂ ਹੈ ਤਾਂ ਪੂਰੀ ਨਹੀਂ ਹੋਵੇਗੀ। ਦੂਸਰਾ, ਕਿਹੜੀ ਅਰਦਾਸ ਸਾਨੂੰ ਨਹੀਂ ਕਰਨੀ ਚਾਹੀਦੀ? ਸਾਨੂੰ ਕਦੇ ਵੀ ਅਰਦਾਸ ਦੇ ਵਿੱਚ ਕਿਸੇ ਦਾ ਮਾੜਾ ਨਹੀਂ ਮੰਗਣਾ ਚਾਹੀਦਾ। ਤੁਸੀਂ ਆਪਣੇ ਲਈ ਚੰਗਾ ਮੰਗ ਸਕਦੇ ਹੋ, ਜਿੰਨਾ ਮਰਜ਼ੀ ਚੰਗਾ ਮੰਗ ਲਵੋ, ਵੱਡੇ ਤੋਂ ਵੱਡੀ ਚੀਜ਼ ਮੰਗ ਲਵੋ, ਪਰ ਕਿਸੇ ਬਾਰੇ ਮਾੜਾ ਨਹੀਂ ਮੰਗਣਾ ਚਾਹੀਦਾ। ਮਾਫ ਕਰਨਾ, ਚਾਲੀ ਸਾਲ ਤੋਂ ਉੱਪਰ ਦੀਆਂ ਔਰਤਾਂ ਵਿੱਚ ਇਹ ਚੀਜ਼ਾਂ ਦੇਖੀਆਂ ਗਈਆਂ ਹਨ। ਹਾਲਾਂਕਿ ਕੁਝ ਬੰਦੇ ਵੀ ਇਸ ਤਰ੍ਹਾਂ ਦੀਆਂ ਅਰਦਾਸਾਂ ਕਰਦੇ ਤੇ ਕਰਵਾਉਂਦੇ ਹਨ, ਪਰ ਔਰਤਾਂ ਵਿੱਚ ਇਹ ਗੱਲ ਜ਼ਿਆਦਾ ਦੇਖੀ ਗਈ ਹੈ। ਖਾਸ ਤੌਰ ਤੇ ਸ਼ਰੀਕਾਂ ਦਾ ਮਾੜਾ ਮੰਗਣਾ Punjab ਵਿੱਚ ਆਮ ਹੀ ਦੇਖਿਆ ਗਿਆ ਹੈ ਤੇ ਇਸੇ ਗੱਲ ਪਿੱਛੇ Punjab ਵਿੱਚ ਕਿੰਨੇ ਹੀ ਬਾਬੇ, ਕਿੰਨੇ ਹੀ ਡੇਰੇ ਬਣ ਚੁੱਕੇ ਨੇ, ਇਹ ਤੁਸੀਂ ਸਭ ਚੰਗੀ ਤਰ੍ਹਾਂ ਜਾਣਦੇ ਹੋ। Punjab ਵਿੱਚ ਤਾਂਤਰਿਕਾਂ, ਬਾਬਿਆਂ ਦੇ ਧੰਦੇ ਜ਼ਿਆਦਾਤਰ ਇਸੇ ਕਰਕੇ ਚੱਲਦੇ ਹਨ ਕਿਉਂਕਿ ਉਹ ਚੰਗੇ ਨਾਲੋਂ ਜ਼ਿਆਦਾ ਮਾੜਾ ਕਰਦੇ ਹਨ। ਸੋ ਆਪਣੀ ਅਰਦਾਸ ਦੇ ਵਿੱਚ ਕਦੇ ਵੀ ਕਿਸੇ ਦਾ ਮਾੜਾ ਨਾ ਮੰਗੋ।